ਸਰਕਾਰੀ ਬੱਸ ਡਰਾਈਵਰਾਂ ਤੇ ਕੰਡਕਟਰਾਂ ਨੇ ਪਿਛਲੇ ਦਿਨੀਂ ਇਹ ਐਲਾਨ ਕੀਤਾ ਹੈ ਕਿ ਸਰਕਾਰੀ ਬੱਸ ਅੰਦਰ ਤੈਅ ਸੀਟਾਂ ਤੋਂ ਇਲਾਵਾ ਇੱਕ ਵੀ ਸਵਾਰੀ ਵਾਧੂ ਨਹੀਂ ਚੜ੍ਹਾਈ ਜਾਵੇਗੀ, ਜਿਸ ਕਾਰਨ ਸਵਾਰੀਆਂ ਦੀ ਕਾਫੀ ਖੱਜਲ ਖੁਆਰੀ ਹੋ ਰਹੀ ਸੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਯੂਨੀਅਨ ਦੇ ਆਗੂਆਂ ਨੇ ਐਲਾਨ ਕੀਤਾ ਹੈ ਕਿ ਸਿਰਫ ਪੰਜਾਬ ਸੂਬੇ ਵਿੱਚ ਚੱਲ ਰਹੇ ਰੂਟਾਂ ਤੇ ਉਹ 52 ਸਵਾਰੀਆਂ ਤੋਂ ਵੱਧ ਸਵਾਰੀਆਂ ਨੂੰ ਹੁਣ ਬੱਸਾਂ ਵਿੱਚ ਚੜ੍ਹਾਉਣਗੇ, ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ।
ਤੇ ਕਾਨੂੰਨ ਇਹ ਬੜੇ ਚਿਰ ਦਾ ਬਣਿਆ ਹੋਇਆ, ਜਦੋਂ ਦਾ ਅੰਬੇਦਕਰ ਸਾਹਿਬ ਨੇ ਬਣਾਇਆ ਸੰਵਿਧਾਨ। ਉਹ ਕਾਨੂੰਨ ਦੇ ਮੁਤਾਬਕ ਹੀ ਜਿਹੜੀ ਵੀ ਗੱਡੀ ਕੋਈ ਆਉਂਦੀ ਆ, ਉਹਦੀ ਲਿਮਟ ਹੁੰਦੀ ਆ, ਉਮਰ ਹੁੰਦੀ ਆ 15 ਸਾਲ, ਸਕੂਟਰ, ਮੋਟਰਸਾਈਕਲ, ਬੱਸ, ਜਿਹੜੀ ਵੀ ਚੀਜ਼ ਆਉਂਦੀ ਆ, ਔਰ ਉਹਦੀ ਸੀਟਿੰਗ ਕਪੈਸਿਟੀ ਹੁੰਦੀ ਆ। ਜੇ ਮੋਟਰਸਾਈਕਲ ਆ ਤੇ ਉੱਤੇ ਦੋ ਸਵਾਰੀਆਂ, ਕਾਰ ਆ ਤੇ ਉਹ ਚਾਰ ਸੀਟਾਂ ਵਾਲੀ ਵੀ ਆ, ਪੰਜ ਵਾਲੀ ਵੀ ਆ, ਤੇ ਬੱਸ ਵੀ ਜਿਹੜੀ ਆ ਉਹ 52 ਸੀਟਡ ਆ ਜਨਾਬ। ਤੇ ਉਹਦੇ ਦੇ ਬਾਬਤ ਸਾਡੇ ਨਾਲ ਜਿਹੜੀ ਸਵਾਰੀ ਹੈ ਉਹ ਮੂਲੋਂ ਜ਼ਿਆਦਾ ਹੋ ਜਾਂਦੀ, ਜਿਹਦੇ 'ਚ 90 ਸਵਾਰੀਆਂ, 85 ਸਵਾਰੀਆਂ, 100 ਸਵਾਰੀਆਂ ਵੀ ਹੋ ਜਾਂਦੀਆਂ। ਤੇ ਹਾਦਸੇ ਜਿਹੜੇ ਸੀ ਉਹ ਬਹੁਤ ਜ਼ਿਆਦਾ ਹੋ ਰਹੇ ਸੀ। ਕਦੀ ਟਾਇਰ ਪਾਟ ਗਏ, ਕਦੀ ਗੱਡੀ ਐਕਸੀਡੈਂਟ ਹੋ ਗਈ, ਕਦੀ ਮਤਲਬ ਵੀ ਅਨਬੈਲੈਂਸ ਹੋ ਗਈ। ਤੇ ਉਹ ਨੁਕਸਾਨ ਜਿਹੜਾ ਸੀ ਉਹ ਸਾਰਾ ਵਰਕਰਸ ਨੂੰ ਝੱਲਣਾ ਪੈਂਦਾ, ਡਰਾਈਵਰ ਨੂੰ, ਕੰਡਕਟਰ ਨੂੰ। ਉਹ ਬਿਪਤਾ ਜਿਹੜੀ ਸਾਰੀ ਉਹਨਾਂ ਨੂੰ ਪੈਂਦੀ ਸੀ। ਇਹਦੇ ਕਰਕੇ ਫੈਸਲਾ ਲਿਆ ਸੀ ਵੀ ਅਸੀਂ ਸਵਾਰੀਆਂ ਹੀ ਉਨੀਆਂ ਬਿਠਾਵਾਂਗੇ ਜਿੰਨੀਆਂ ਸੀਟਾਂ ਨੇ ਗੱਡੀ ਦੇ ਵਿੱਚ, ਇੱਕ ਸੀਟ ਤੇ ਇੱਕ ਸਵਾਰੀ। ਹੁਣ ਕੀ ਹੋਇਆ ਆ ਵੀ ਸਾਡੀ 14, 15, 16 ਦੀ ਹੜਤਾਲ ਆ 3 ਦਿਨ ਦੀ, ਜਿਹੜਾ ਉਹ ਸਟੈਂਡ ਅਪ ਪ੍ਰੋਗਰਾਮ ਸਾਡਾ ਜੋ ਅਸੀਂ ਜਥੇਬੰਦੀ ਨੇ ਨੋਟਿਸ ਦਿੱਤਾ ਹੋਇਆ। ਪਿੱਛੇ ਜਿਹੇ ਸਾਡੀ ਮੀਟਿੰਗ ਹੋਈ ਹੈ, ਸਾਡੇ ਡਾਇਰੈਕਟਰ ਸਾਹਿਬ ਵੀ ਨਵੇਂ ਆਏ ਨੇ ਤੇ ਸੈਕਟਰੀ ਸਾਹਿਬ ਵੀ ਨਵੇਂ ਆਏ ਨੇ। ਉਹਨਾਂ ਨੇ ਕਿਹਾ ਵੀ ਸਾਨੂੰ ਥੋੜ੍ਹੀ ਜਿਹੀ ਮੋਹਲਤ ਦਿਓ ਵੀ ਅਸੀਂ ਨਵੇਂ ਆਏ ਹਾਂ, ਤੁਹਾਡੀਆਂ ਚੀਜ਼ਾਂ ਨੂੰ ਸਮਝਾਂਗੇ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। 8 ਤਰੀਕ ਦੀ ਮੀਟਿੰਗ ਮਿਲੀ ਹੈ ਸਾਨੂੰ ਮੁੱਖ ਮੰਤਰੀ ਪੰਜਾਬ ਦੀ। ਪਹਿਲਾਂ 1 ਤਰੀਕ ਦੀ ਸੀ, ਉਹ ਉਹਨਾਂ ਨੇ 8 ਕਰਤੀ। ਖੈਰ, ਮੀਟਿੰਗ ਕਰਾਂਗੇ, ਅਸੀਂ ਭੱਜਦੇ ਨਹੀਂ ਗੇ। ਹੁਣ ਦਿੱਕਤ ਕੀ ਆ ਰਹੀ ਸੀ ਵੀ ਜਿਹੜੇ ਜਿੱਦਾਂ ਬੱਚੇ ਨੇ, ਸਟੂਡੈਂਟ ਨੇ, ਸਕੂਲੇ ਜਾਣ ਵਾਲੇ ਬੱਚੇ, ਜਾਂ ਕੋਈ ਪੇਸ਼ੈਂਟ ਹੈ ਜਿਹੜਾ ਕੋਈ ਪਹਿਲੇ ਟਾਈਮਾਂ 'ਤੇ ਜਿਨ੍ਹਾਂ ਨੇ ਜਾਣਾ ਹੁੰਦਾ ਤੇ ਫਿਰ ਉਹ ਜਾ ਕੇ ਅਪਾਇੰਟਮੈਂਟ ਲਈ ਹੁੰਦੀ ਹੈ PGI ਵਗੈਰਾ ਜਾਂ ਕਿਤੇ ਬਾਹਰ, ਉਹਨਾਂ ਨੂੰ ਅਸੀਂ ਇੰਨੀ ਕੁ ਰਿਆਇਤ ਦਿੱਤੀ ਹੈ ਵੀ ਜੇ ਪਹਿਲੇ ਟਾਈਮਾਂ 'ਤੇ ਲਾਸਟ ਟਾਈਮ ਜਦੋਂ ਕੋਈ ਜਿਹੜੇ ਬੱਸ ਪਾਸੇ ਨੂੰ ਬੱਸ ਹੀ ਨਹੀਂ ਕੋਈ ਜਾਂਦੀ ਹੋਰ, ਮੂਲੋਂ ਜ਼ਿਆਦਾ ਮਤਲਬ ਵੀ ਸਵਾਰੀ ਵੀ ਖੜ੍ਹੀ ਹੈ, ਤੇ ਉਹਨਾਂ ਨੂੰ ਰਿਆਇਤ ਦਿੱਤੀ ਹੈ ਥੋੜ੍ਹੀ ਜਿਹੀ ਵੀ ਭਾਈ ਉਹਨਾਂ ਨੂੰ ਪਹੁੰਚਾਵਾਂਗੇ ਟਿਕਾਣੇ, ਅਸੀਂ ਕੋਈ ਕਿਸੇ ਦੇ ਦੁਸ਼ਮਣ ਨਹੀਂ ਗੇ, ਸਾਡੀਆਂ ਧੀਆਂ ਭੈਣਾਂ ਨੇ, ਸਾਡੇ ਬੱਚੇ ਨੇ। ਇਸ ਕਰਕੇ ਅਸੀਂ ਥੋੜ੍ਹੀ ਰਿਆਇਤ ਦਿੱਤੀ ਹੈ ਜੀ ਵੀ ਜੇ ਕੋਈ 10, 5, 7, 10 ਸਵਾਰੀਆਂ ਚੜ੍ਹ ਜਾਂਦੀਆਂ, ਬੱਚੇ ਚੜ੍ਹ ਜਾਂਦੇ ਆ, ਜਾਂ ਕੋਈ ਮਰੀਜ਼ ਆ ਕੋਈ ਜਿਹੜਾ ਬਹੁਤ ਜ਼ਰੂਰੀ ਆ ਜਿਹਨੂੰ, ਉਹਨੂੰ ਅਸੀਂ ਚੜ੍ਹਾਵਾਂਗੇ। ਬਾਕੀ ਸਵਾਰੀਆਂ ਜਿਹੜੀਆਂ ਨੇ ਉਹ ਕਾਨੂੰਨ ਮੁਤਾਬਕ 52 ਹੀ ਨੇ ਜੀ।
ਇਹ ਰਾਹਤ ਦਿੱਤੀ ਗਈ ਇੱਕ ਜਿਹੜੇ ਸਟੂਡੈਂਟ ਹੋ ਗਏ, ਜਿਸ ਤਰ੍ਹਾਂ ਕੋਈ ਐਮਰਜੈਂਸੀ ਹੋ ਗਈ।
ਜੀ। ਐਮਰਜੈਂਸੀ ਜੇ ਕੋਈ ਹੋ ਜਾਂਦਾ ਤੇ ਉਹਦੀ ਅਸੀਂ ਮਦਦ ਕਰਾਂਗੇ। ਬਾਕੀ ਜਿਹੜੀਆਂ ਹੁਣ J&K ਆਪਣਾ ਸਟੇਟ ਹੈ ਜੀ, ਉੱਥੇ ਜੱਜ ਖਲੋਂਦੇ ਨੇ ਸੜਕਾਂ 'ਤੇ, ਉਹ ਗੱਡੀਆਂ ਦੀਆਂ ਸਵਾਰੀਆਂ ਚੈੱਕ ਕਰਦੇ ਨੇ। ਜੇ ਸਵਾਰੀਆਂ ਵਿੱਚ ਖਲੋਤੀਆਂ ਹੋਣ, ਜਿੰਨੀਆਂ ਸਵਾਰੀਆਂ ਨੇ ਪਰ ਸਵਾਰੀ 200 ਰੁਪਏ ਦੇ ਹਿਸਾਬ ਨਾਲ ਜੁਰਮਾਨਾ ਹੁੰਦਾ ਜੀ। ਉਹ ਚਲਾਨ ਕਰਦੇ ਨੇ ਬਾਹਰਲੀ ਸਟੇਟ ਵਾਲੇ। ਉੱਥੇ ਨਹੀਂ, ਬਾਹਰਲੀਆਂ ਸਟੇਟਾਂ 'ਚ ਨਹੀਂ। ਆਪਣੇ ਜੇ ਪੰਜਾਬ ਦੇ ਵਿੱਚ ਸਾਡੇ ਨਾਲ ਸਾਡੀ ਜਨਤਾ ਜਿਹੜੀ ਆ ਉਹ ਸਪੋਰਟ ਕਰੂਗੀ, ਕਿਉਂਕਿ ਟਰਾਂਸਪੋਰਟ ਦੇ ਵਿੱਚ ਬੱਸਾਂ ਬਹੁਤ ਘੱਟ ਨੇ। ਜਿੱਦਾਂ 12 1250 ਬੱਸਾਂ ਜਿਹੜੀਆਂ ਨੇ ਉਹ PRTC ਕੋਲ ਆ, ਸਾਡੇ ਕੋਲ 2407 ਦਾ ਫਲੀਟ ਆ, ਪਰ ਉਹ ਪੂਰਾ ਨਹੀਂ ਹੈਗਾ। ਇਹ 1947 ਵੇਲੇ ਜਦੋਂ ਬਣਿਆ ਸੀ ਉਦੋਂ ਇੰਨਾ ਕੁ ਸੀਗੀਆਂ ਬੱਸਾਂ। ਹੁਣ ਤਾਂ ਜਨਤਾ ਬਹੁਤ ਹੋ ਗਈ, ਆਬਾਦੀ ਬਹੁਤ ਜ਼ਿਆਦਾ ਹੋ ਗਈ। ਆਬਾਦੀ ਦੇ ਹਿਸਾਬ ਨਾਲ ਜੇ 10,000 ਨਵੀਂ ਬੱਸ ਵੀ ਸਰਕਾਰ ਪਾਵੇ ਤਾਂ ਵੀ ਮਤਲਬ ਵੀ ਉਹ ਕਵਰ ਨਹੀਂ ਕਰ ਸਕਦੇ। ਇਹ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਸੋਚਣਾ ਪਊਗਾ ਵੀ ਬੱਸਾਂ ਹੋਰ ਪਾਵੇ। ਜੇ ਬੱਸਾਂ ਪੈਣਗੀਆਂ ਤੇ ਫਿਰ ਆਮ ਜਨਤਾ ਨੂੰ ਨੌਕਰੀਆਂ ਵੀ ਮਿਲਣਗੀਆਂ ਤੇ ਉਹ 'ਚ ਬੱਲੇ ਬੱਲੇ ਵੀ ਫਿਰ ਸਰਕਾਰ ਦੀ ਹੋਊਗੀ ਜੀ, ਸਾਡਾ ਤੇ ਕੋਈ।
ਤੁਸੀਂ ਦੱਸਿਆ ਜਿਹੜਾ
ਹੁਣ ਮਜਬੂਰੀ ਤੇ ਇਹ ਹੈ ਵੀ ਜਿਹੜਾ ਵੀ ਕੋਈ ਚਲਾਨ ਹੁੰਦਾ ਉਹ ਡਰਾਈਵਰ ਤੇ ਕੰਡਕਟਰ ਦਾ ਹੁੰਦਾ, ਉਹਨਾਂ ਨੂੰ ਪੱਲਿਓਂ ਭਰਨਾ ਪੈਂਦਾ, ਮਹਿਕਮਾ ਨੀਗਾ ਭਰਦਾ। ਪਰ ਜੇ ਕਿਤੇ ਲੋਕਾਂ ਵਾਸਤੇ ਸਾਨੂੰ ਇੰਨਾ ਕਰਨਾ ਪਊਗਾ ਫਿਰ ਅਸੀਂ ਭਰ ਵੀ ਦਿਆਂਗੇ ਜੀ। ਜਿਹੜਾ ਕੋਈ ਹੁਣ ਵਿਚਾਰਾ ਐਮਰਜੈਂਸੀ 'ਚ ਆ ਗਿਆ, ਜਿਹਦੀਆਂ ਵਿਚਾਰੇ ਦੀਆਂ ਲੱਤਾਂ ਹੀ ਨਹੀਂ ਕੰਮ ਕਰਨ ਡੀਆਂ, ਜੇ ਉਹਨੂੰ ਚੜਾਉਣਾ ਪੈਂਦਾ ਜਾਂ ਕੋਈ ਕੈਂਸਰ ਪੇਸ਼ੈਂਟ ਕੋਈ PGI ਤੋਂ ਆਉਂਦਾ, ਤੇ ਜੇ ਕੋਈ ਇੰਨਾ ਮੱਥੇ ਤੇ ਅੱਖਾਂ ਰੱਖ ਕੇ ਤੇ ਵਾਰਾ ਨਹੀਂ ਜੀ ਖਾਂਦਾ ਕਿ ਕੋਈ ਬੱਸ ਸੀਸਾਂ ਥੋੜ੍ਹੇ ਲੈਣੀਆਂ।
ਇੱਕ ਰਾਹਤ ਦਿੱਤੀ ਗਈ ਤੁਹਾਡੇ ਵੱਲੋਂ।
ਹਾਂਜੀ, ਰਾਹਤ ਦਿੱਤੀ ਹੈ ਜੀ, ਪਰ ਇਹਨੂੰ ਮਜਬੂਰੀ ਨਾ ਸਮਝ ਲਵੇ ਕੋਈ ਬੰਦਾ ਧੱਕੇ ਨਾਲ ਕੋਈ ਸਾਡੇ ਨਾਲ ਕੋਈ ਡਰਾਈਵਰ ਕੰਡਕਟਰ ਨਾਲ ਕੋਈ ਝਗੜਾ ਕਰਨ ਲੱਗੇ, ਉਹ ਨਹੀਂ ਹੋਣ ਦੇਣਾ। ਉਹ ਬਕਾਇਦਾ ਉਹੀ ਧਾਰਾ ਲੱਗੂਗੀ, ਉੱਤੇ ਪਰਚਾ ਕਰਾਵਾਂਗੇ ਜੇ ਕੋਈ ਸਾਡੇ ਡਰਾਈਵਰ ਕੰਡਕਟਰ ਨਾਲ ਲੜਾਈ ਝਗੜਾ ਕਰੂਗਾ ਤੇ।
ਕਿੰਨੀ ਦੇਰ ਤੱਕ ਰਾਹਤ ਹੈ ਇਹ ਵਾਲੀ ਹੈਗੀ?
ਰਾਹਤ ਹੀ ਹੈ ਜੀ, ਇਹ ਕਾਨੂੰਨ ਹੈ, ਕਾਨੂੰਨ ਦੇ ਉੱਤੋਂ ਦੀ ਤਾਂ ਅਸੀਂ ਹੈ ਨਹੀਂ। ਕਾਨੂੰਨ ਮੁਤਾਬਕ 52 ਸਵਾਰੀਆਂ ਬਹਿਣੀਆਂ, ਜੇ 52 ਸੀਟਡ ਆ 52, ਜੇ 28 ਆ 48 ਆ, ਜਿੰਨੀਆਂ ਸੀਟਾਂ ਵਾਲੀ ਗੱਡੀ ਆ ਉਨੀਆਂ ਸਵਾਰੀਆਂ ਬਹਿਣਗੀਆਂ ਜੀ ਉੱਤੇ।
Shamlal Chandra Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamlal Chandra Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।